ਜਿੱਦਾਂ ਸਰਕਾਰ ਵੱਲੋਂ ਕੂਪਨ ਨਿਕਲੇ ਆ 16, 16 ਕੂਪਨ ਨਿਕਲੇ। ਕੱਲ ਪਰਸੋਂ ਵੀ ਦੋ ਤਿੰਨ ਪੱਤਰਕਾਰਾਂ ਨੇ ਇਹਦਾ ਮੈਸੇਜ ਲਗਾਇਆ ਸੀਗਾ ਕਿ ਇਹਦੀ ਇੱਕ ਵਾਰੀ ਦੇਖ ਰੇਖ ਹੋਵੇ। 16 ਦੇ ਉੱਪਰ 35 ਤੋਂ 40 ਦੁਕਾਨਾਂ ਲੱਗੀਆਂ। ਟੈਂਪਰੇਰੀ ਕਨੈਕਸ਼ਨ ਲਿਆ ਇਹਦਾ ਮੀਟਰ ਵਾਲੇ ਨੇ, ਬਿਜਲੀ ਵਾਲੇ ਨੇ, ਉਹਨੇ ਸਾਰਿਆਂ ਨੂੰ ਹੀ 25, 20 ਬੱਚਿਆਂ ਨੂੰ, ਜਿਹੜੇ 40 ਹੈਗੇ, ਸਾਰਿਆਂ ਨੂੰ ਪੈਸੇ ਲੈ ਕੇ ਕਨੈਕਸ਼ਨ ਦਿੰਦਾ ਪਿਆ। ਅੱਜ ਵੀ ਇਦਾਂ ਹੀ ਹੋਇਆ ਕਿ ਆ ਬਿਜਲੀ ਦਾ ਲੋਡ ਸੀਗਾ ਘੱਟ, ਇੱਥੇ ਆ ਕੇ ਉਦਾਂ ਹੀ ਚੱਲਦੀ ਲਾਈਟ ਦੇ ਵਿੱਚ ਹੀ ਉਹ ਤਾਰਾਂ ਨੂੰ ਛੇੜਨ ਲੱਗ ਗਿਆ। ਉਹਦੀ ਸਪਾਰਕਿੰਗ ਡਿੱਗੀ ਨਾਲ ਦੀ ਦੁਕਾਨ ਤੇ, ਉੱਥੋਂ ਛੁਰਲੀ ਡਿੱਗ ਕੇ ਆ ਗਈ ਇੱਧਰ। ਇਹ ਜਿਹੜੀ ਆ ਸਾਡੇ ਅੱਗ ਲੱਗੀ, ਇਹਦਾ ਨੁਕਸਾਨ ਹੋ ਗਿਆ। ਮਤਲਬ ਤੁਸੀਂ ਟੈਂਪਰੇਰੀ ਨੰਬਰ ਦੇ ਉੱਪਰ ਲਿਆ, ਉਹਦੀ ਲਿਮਟ ਤਾਂ ਹੈ ਕਨੈਕਸ਼ਨ ਦੀ, ਕਿੰਨੇ ਕਿਲੋਵਾਟ ਦਾ ਕਨੈਕਸ਼ਨ ਹੈ, ਕਿੰਨੀਆਂ ਦੁਕਾਨਾਂ ਨੂੰ ਜਾਂ ਕਿੰਨੇ ਲੋਕਾਂ ਨੂੰ ਦੇਣਾ ਕਨੈਕਸ਼ਨ। ਨਾ ਇਹ ਚ ਸਰਕਾਰ ਇਨਵੋਲਵ, ਉਹ ਵੀ ਦੇਖਦੀ ਅੱਖਾਂ ਬੰਦ ਕੀਤੀ ਹੋਈ ਆ, ਤੇ ਅੱਗੇ ਵੀ ਜਿਹੜੇ ਚਹੇਤੇ ਆ ਵੀ ਉਹਨਾਂ ਨੇ ਵੀ ਅੱਖਾਂ ਬੰਦ ਕੀਤੀ ਆ। ਮੇਰਾ ਤਾਂ ਇਹ ਮੰਨਣਾ ਫਿਰ ਕੂਪਨ ਪਰਚੀਆਂ ਪਾਉਣ ਦਾ ਲਾਭ ਕੀ ਹੈਗਾ ਵਾ? ਇਹ ਬੰਦ ਕਰ ਦੇਣਾ ਚਾਹੀਦਾ। ਲੋਕਾਂ ਨੂੰ ਬੇਵਕੂਫ ਬਣਾਉਣਾ, ਇੱਕ ਪੈਸੇ ਬਣਾਉਣ ਦਾ ਕਰਨ ਦਾ ਇੱਕ ਜਰੀਆ ਬਣਾਇਆ ਹੋਇਆ ਦਾ ਇਹ। ਤੁਸੀਂ ਕੂਪਨ ਕੱਢੇ ਆ 16 ਤੇ ਦੁਕਾਨਾਂ ਕਿਉਂ ਲੱਗਦੀਆਂ ਪਈਆਂ 35, 40? ਕਿਹਦੀ ਸ਼ਹਿ ਤੇ ਲੱਗਦੀਆਂ ਪਈਆਂ? ਕੌਣ ਕਰਵਾ ਰਿਹਾ ਸਾਰਾ ਕੰਮ ਇਹ?
ਬਿਜਲੀ ਵਾਲੇ ਕਿੰਨੇ ਪੈਸੇ ਲੈਂਦਾ ਸੀਗਾ?
ਬਿਜਲੀ ਵਾਲਾ 3200 ਰੁਪਈਆ।
ਪਰ ਸ਼ਾਪ। 3200 ਰੁਪਇਆ?
ਪਰ ਸ਼ਾਪ।
ਕਿੰਨੇ, ਇੱਕ ਦਿਨ ਦਾ?
ਨਹੀਂ, ਜਿੰਨੇ ਦਿਨ, 5 ਦਿਨ, 6 ਦਿਨ, ਜਿੰਨੇ ਚੱਲਣਾ। ਆਪਾਂ ਨੇ ਆਪਣਾ ਜਨਰੇਟਰ ਲਿਆ ਹੋਇਆ ਦਾ, ਇਹਦਾ ਜਨਰੇਟਰ ਤੇ ਚਲਾਉਂਦੇ ਆ। ਪਹਿਲੇ ਦਿਨ ਲਿਆ ਸੀ, ਸਾਡਾ ਲੋਡ ਨਹੀਂ ਬਣਦਾ ਸੀ, ਅਸੀਂ ਆਪਣੇ ਜਨਰੇਟਰ ਤੇ ਸਾਰਾ ਕੰਮ ਕਰਦੇ, ਰੈਂਟ ਤੇ ਜਨਰੇਟਰ ਲਿਆ ਦਾ। ਲੇਕਿਨ ਇਹ ਸਭ ਕੁਝ ਕਰਨ ਤੋਂ ਬਾਅਦ ਦਿਨ ਤਿਉਹਾਰ ਹੈਗਾ, ਆਹ ਸਾਰੇ 8-10 ਜਣੇ ਲੱਗੇ ਹੋਏ ਆ ਕਿ ਇਹਨਾਂ ਨੂੰ ਕੁਝ ਰਾਸ਼ੀ ਬਣੇ ਕੋਈ, ਚਲੋ ਦਿਨ ਤਿਉਹਾਰ ਮਨਾਈਏ। ਦਿਨ ਤਿਉਹਾਰ ਕੀ ਮਨਾਉਣਾ, ਸਰਕਾਰ ਦੀ ਔਰ ਇਹਨਾਂ ਦੀ ਲਾਪਰਵਾਹੀ ਕਰਕੇ ਜਿਹੜਾ ਨੁਕਸਾਨ ਦਾ ਖਾਮਿਆਜਾ ਸਾਨੂੰ ਭੁਗਤਣਾ ਪੈਣਾ। ਮੰਨ ਕੇ ਚੱਲੀਏ 8-10 ਲੱਖ ਦਾ ਨੁਕਸਾਨ ਹੋ ਹੀ ਗਿਆ, ਇੰਨੇ ਦੇ ਪੈਸੇ ਸਾਨੂੰ ਬਚਣੇ ਵੀ ਨਹੀਂ ਸੀ।
ਅੱਗ ਤੋਂ ਆ ਰਿਹਾ ਪਾਣੀ।
ਹਾਂ, ਅੱਗ ਤੋਂ ਜਾਨੀ ਨੁਕਸਾਨ ਨਹੀਂ ਹੋਇਆ, ਇਹਦਾ ਬਹੁਤ ਉੱਪਰ ਵਾਲੇ ਦੀ ਮਿਹਰਬਾਨੀ, ਪਰਮਾਤਮਾ ਦੇ ਆਸ਼ੀਰਵਾਦ ਨਾਲ ਅਜਿਹਾ ਕੋਈ ਨੁਕਸਾਨ ਮਾਲੀ ਜਾਨੀ ਨੁਕਸਾਨ ਨਹੀਂ ਹੋਇਆ।
ਲੱਗਦਾ ਕਿ ਅਗਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਨਾ ਹੁੰਦੀਆਂ ਤਾਂ ਨੁਕਸਾਨ ਬਹੁਤ ਹੋ ਸਕਦਾ ਸੀ।
ਹਾਂ, ਨੁਕਸਾਨ ਵੱਧ ਸਕਦਾ ਸੀਗਾ। ਇਹ 'ਚ ਕੋਈ ਉਹ ਨਹੀਂ ਹੈ ਕਿ ਇਹ ਸਹਿਯੋਗ ਰਿਹਾ ਫਾਇਰ ਬ੍ਰਿਗੇਡ ਕਰਮੀਆਂ ਦਾ ਕਿ ਉਹਨਾਂ ਮੌਕੇ ਤੇ ਆ ਕੇ ਜਿਹੜਾ ਪਾਣੀ ਵੀ ਆ ਕੇ ਅੱਗ ਨੂੰ ਕਾਬੂ ਕਰ ਲਿਆ, ਲੇਕਿਨ ਫਿਰ ਵੀ ਲਾਪਰਵਾਹੀ ਜਿਹੜੀ ਹੋਈ ਆ, ਮੇਰੀ ਪ੍ਰਸ਼ਾਸਨ ਨਾਲ, ਡੀਸੀ ਮੈਡਮ ਨਾਲ ਵੀ ਮੰਗ ਹੈਗੀ ਆ ਕਿ ਥੋੜਾ ਇਹਦਾ ਸੁਚੇਤ ਕੀਤਾ ਜਾਵੇ। ਇਹ ਬਹੁਤ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ ਤੇ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ। ਮਾਲੀ ਨੁਕਸਾਨ ਤਾਂ ਚਲੋ ਪੂਰਾ ਹੋ ਸਕਦਾ, ਜਾਨੀ ਨੁਕਸਾਨ ਜਿਹੜਾ ਹਾਂ, ਉਹ ਤਾਂ ਸਾਰੇ ਹੀ ਆਪਾਂ ਮੰਨੀਏ ਕਿ ਨੁਕਸਾਨ ਹੁੰਦਾ ਤੇ ਛੁਰਲੀਆਂ ਕਿੱਧਰ ਜਾਣੀਆਂ।
ਕੋਲ ਪੈਟਰੋਲ ਪੰਪ ਵੀ ਹੈਗਾ।
ਉਹਨੇ ਥੋੜੇ ਦਿਨ ਪਹਿਲਾਂ ਆਪਾਂ ਦੇਖਿਆ ਸਿਲੰਡਰਾਂ ਦਾ ਬਲਾਸਟ ਹੋਇਆ ਸੀ, ਕਿੱਧਰ ਕਿੱਧਰ ਗਿਆ ਕੋਈ ਪਤਾ ਨਹੀਂ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ।
ਠੀਕ ਹੈ। ਕਿੱਦਾਂ ਹੋਇਆ ਹਾਦਸਾ ਜੀ?
ਇਹ ਇੱਥੇ ਸ਼ਾਰਟ ਸਰਕਟ ਹੀ ਹੋਇਆ ਜੀ ਬਿਜਲੀ ਦੀ ਤਾਰ ਨਾਲ, ਤੇ ਆਹ ਪਟਾਕੇ ਦੀ ਦੁਕਾਨ ਨੂੰ ਅੱਗ ਲੱਗ ਗਈ ਆ। ਤੇ ਜਿਹੜੇ ਸਕਾਈ ਸ਼ੋਟ ਸੀਗੇ ਨਾ, ਉਹ ਮੇਨ ਚੱਲੇ ਆ ਇਹਦੇ ਵਿੱਚ। ਉਹ ਇਹਨਾਂ ਨੇ ਨਾ ਘਬਰਾਹਟ ਦੇ ਵਿੱਚ ਸਕਾਈ ਸ਼ੋਟ ਨੂੰ ਮਾਰ ਦਿੱਤਾ ਠੁੱਡ ਤੇ ਉਹ ਪਲਟ ਗਿਆ, ਤੇ ਆ ਜਿਹੜੀਆਂ ਨਾਲ ਦੀਆਂ ਦੁਕਾਨਾਂ ਉਧਰ ਨੂੰ ਵੀ ਉਹ ਸਕਾਈ ਸ਼ੋਟ ਤੁਹਾਨੂੰ ਪਤਾ ਹੀ ਆ ਵੀ ਦੂਰ ਤੱਕ ਜਾਂਦਾ, ਤੇ ਉਹ ਸਾਹਮਣੇ ਦੁਕਾਨਾਂ 'ਚ ਵੜਨ ਲੱਗ ਗਿਆ, ਤੇ ਉਹਨੂੰ ਫਿਰ ਸਿੱਧੇ ਕਰਕੇ ਜਲਦੀ ਤੋਂ ਜਲਦੀ ਪਾਣੀ ਮਾਰ ਕੇ ਅੱਗ ਨੂੰ ਬੁਝਾ ਦਿੱਤਾ ਗਿਆ।
ਬਿਲਕੁਲ। ਮੌਕੇ ਦੇ ਉੱਤੇ ਕਿੰਨੀਆਂ ਗੱਡੀਆਂ ਸੀਗੀਆਂ ਖੜੀਆਂ?
ਇੱਥੇ ਇੱਕ ਗੱਡੀ ਪੱਕੀ ਲੱਗੀ ਆ।
ਲੱਗਦਾ ਕਿ ਅਗਰ ਜੇ ਗੱਡੀ ਇੱਥੇ ਨਾ ਮੌਕੇ ਤੇ ਹੁੰਦੀ ਤਾਂ ਜ਼ਿਆਦਾ ਨੁਕਸਾਨ ਹੋ ਸਕਦਾ।
ਬਿਲਕੁਲ ਜੀ, ਬਿਲਕੁਲ, ਸਾਰੀ ਮਾਰਕੀਟ ਤਬਾਹ ਹੋਈ ਸੀ।
ਕੁਛ ਨਹੀਂ ਲੱਭਣਾ ਸੀ, ਕੋਈ ਗੱਡੀ ਨਹੀਂ ਲੱਭਣਾ ਸੀ ਭਾਜੀ, ਕੁਛ ਨਹੀਂ ਲੱਭਣਾ ਭਾਜੀ ਜੇ ਨਾ ਬਚਾਉਂਦਾ। ਜੇ ਇੱਕ ਭਾਜੀ ਜਿੰਨੀ ਤਾਰੀਫ ਕਰ ਲੋ ਭਾਜੀ ਥੋੜੀ ਆ, ਉਮੀਦ ਨਹੀਂ ਸੀ, ਖਤਮ ਸੀ ਭਾਜੀ, ਪੰਪ ਵੀ ਗਿਆ ਸੀ, ਸਭ ਕੁਝ ਗਿਆ ਸੀ ਜੇ ਭਾਜੀ ਨਾ ਹੁੰਦਾ।
ਭਾਜੀ, ਇਸ ਬੰਦੇ ਦੀ ਜਿੰਨੀ ਅਸੀਂ ਕਰ ਸਕਦੇ ਨਾ, ਓਨੀ ਆ ਘੱਟ। ਜੇ ਨਾ ਹੁੰਦਾ ਤੇ ਅੱਜ ਦੁਨੀਆ 'ਚ ਸਾਰੇ ਲੋੜੀ ਰੁੱਲ ਗਏ ਸੀ।
ਇਹ ਤਾਂ ਪ੍ਰਸ਼ਾਸਨ ਦਾ ਇਹ ਵੀ ਸ਼ੁਕਰੀਆ ਭਾਜੀ, ਪ੍ਰਸ਼ਾਸਨ ਨੇ ਥੱਲੇ ਲਵਾਏ।
ਉਸੇ ਵੇਲੇ 'ਚ 2 ਮਿੰਟ
ਇਹੀ ਰੱਬ ਨਾ ਕਰੇ ਉੱਪਰ ਹੁੰਦੇ ਸ਼ਾਰਟ ਸਰਕਟ ਹੋ ਜਾਂਦਾ ਤੇ ਉੱਪਰ ਤਾਂ ਪਹਿਲਾਂ ਹੀ ਕੰਮ ਹੋ ਗਿਆ ਸੀ। ਪ੍ਰਸ਼ਾਸਨ ਦਾ ਵੀ ਸ਼ੁਕਰੀਆ, ਪਰ ਇਹ ਭਾਜੀ ਨੇ ਬਹੁਤ ਤਕੜਾ ਕੰਮ ਕੀਤਾ ਭਾਈ। ਇਹ ਉੱਪਰ ਆ, ਕਹਿੰਦੇ ਫਟਾਫਟ ਭਾਜੀ ਰੀਲ ਆਪਣਾ ਘੁਮਾਇਆ ਪਾਣੀ।
ਓਕੇ। ਅੱਛਾ, ਹੁਣ ਇੱਕ ਮੇਰੀ ਅਰਜ਼।
ਆਪਣੀ ਜਾਨ ਤੇ ਖੇਡ ਕੇ।